ਕਿਸਾਨ ਭਰਾਵਾਂ ਨੂੰ, ਡੈਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਹੜਾ ਕਿ ਮੈਂ ਦਾਣਾ, ਘਰੇਲੂ ਦਾਣਾ ਪਾਉਣਾ ਭਾਈ, ਮੈਂ ਤਾਂ ਸਦੀਆਂ ਦੇ ਉੱਤੋਂ ਹੀ ਦਾਣਾ ਘਰ ਦਾ ਹੀ ਬਣਾ ਕੇ ਪਾਉਂਦਾ ਰਹਿੰਦਾ। ਜਦੋਂ ਕਿ ਮੇਰਾ ਖੇਤ ਦੇ ਵਿੱਚ ਡੈਰੀ ਫਾਰਮ ਸੀ, ਉਦੋਂ ਵੀ ਮੈਂ ਤਾਂ ਦੇਸੀ ਦਾਣਾ ਹੀ ਪਾਉਂਦਾ ਸੀਗਾ ਲਿਆ ਕੇ। ਮੈਂ ਕੋਈ ਵੀ ਦਾਣਾ ਅੱਜ ਤੱਕ ਇਹੋ ਜਿਹਾ ਮੁੱਲ ਵਾਲਾ ਮੈਂ ਫੀਡ ਨਹੀਂ ਪਾਈ ਭਾਈ ਕੋਈ ਵੀ। ਜਿਹੜਾ ਮੈਂ ਦਾਣਾ ਬਣਾਉਣਾ ਹੈਗਾ, ਮੈਂ ਆਪਦਾ ਦਾਣਾ ਬਣਾ ਕੇ ਹੀ ਮੈਂ ਲਿਆਉਣਾ ਹੈਗਾ ਅਤੇ ਉਹੀ ਮੈਂ ਦਾਣਾ ਮੇਰੇ ਕੋਲੋਂ ਉਵੇਂ ਹੀ ਚੱਲੀ ਜਾਂਦਾ ਹੈਗਾ ਦਾਣਾ ਅਤੇ ਉਵੇਂ ਮੇਰੇ ਪਸ਼ੂ ਦੁੱਧ ਦੇਈ ਜਾਂਦੇ ਆ। ਜਿਹੜਾ ਦੇਸੀ ਦਾਣਾ ਹੁੰਦਾ ਆਪਾਂ ਬਣਾਉਂਦੇ ਹਾਂ, ਉਹ ਕਮ ਸੇ ਕਮ ਵੀ ਮੈਂ ਕੋਈ ਪੰਦਰਾਂ ਸੋਲਾਂ ਕਿੱਲੋ ਵਾਲਾ, ਜਦੋਂ ਮੈਂ ਦੁੱਧ ਦਾ ਕੰਮ ਕਰਦਾ ਸੀਗਾ, ਉਦੋਂ ਮੈਂ ਕੀ ਕਰਦਾ ਸੀਗਾ, ਮੈਂ ਚਾਰ ਕਿੱਲੋ ਦਾਣਾ ਆਪਦਾ ਦੇਸੀ ਬਣਾਇਆ ਵਾ ਮੈਂ ਪਾਉਂਦਾ ਸੀ। ਦਾਣਾ ਮੈਂ ਤਕਰੀਬਨ ਪਝੱਤਰ ਪਰਸੈਂਟ ਮੈਂ ਨਾ ਰਿੰਨ ਕੇ ਹੀ ਦਾਣਾ ਪਾਉਂਦਾ ਹੈਗਾ, ਸ਼ੁਰੂ ਦੀ ਮੇਰੀ ਆਦਤ ਆ। ਰਿੰਨ ਕੇ ਦਾਣੇ ਦੇ ਨਾਲ ਕੀ ਹੁੰਦਾ, ਇੱਕ ਤਾਂ ਪਸ਼ੂ ਦੇ ਜਲਦੀ ਹਾਜ਼ਮੇ ਆਉਂਦਾ, ਪਸ਼ੂ ਤੰਦਰੁਸਤ ਰਹਿੰਦਾ ਹੈਗਾ, ਦਾਣਾ ਹਲਕਾ ਹੋ ਜਾਂਦਾ ਹੈਗਾ, ਦਾਣਾ ਰਿੱਝਿਆ ਵਾ ਹਾਜ਼ਮ ਜਲਦੀ ਆਉਂਦਾ ਹੈਗਾ ਦਾਣਾ ਪਸ਼ੂ। ਆਪਾਂ ਕੀ ਕਰਦੇ ਹਾਂ, ਗਰਮੀ ਦੇ ਵਿੱਚ ਤਾਂ ਮੇਰੀਆਂ ਦੋ ਲੱਕੜਾਂ ਨਹੀਂ ਲੱਗਦੀਆਂ ਸੀ, ਕਿਉਂ ਹੁਣ ਖੇਤ ਹੈਗਾ ਭਾਈ, ਖੇਤੀ ਵਾਲੇ ਬੰਦੇ ਆਂਗੇ, ਤੇ ਦਰਖਤ ਦੁਰਖਤ ਕਿਸੇ ਪਾਸੇ ਹੁੰਦਾ, ਕੋਈ ਡਿੱਗ ਪਿਆ, ਕੋਈ ਟਰੈਕਟਰ ਵੱਜਿਆ, ਕੋਈ ਹੋਰ ਵੱਜਿਆ ਗਾ, ਤਾਂ ਉਹ ਆਪਾਂ ਲਿਆ ਕੇ ਘਰੇ ਰੱਖ ਲੈਂਦੇ ਹਾਂ। ਜਿਵੇਂ ਕਿ ਹੁਣ ਆਪਾਂ ਆਕਾ ਨਵਾਂ ਪ੍ਰੋਜੈਕਟ ਬਣਾ ਰਹੇ ਸੀ, ਉਹ ਮੇਰੀਆਂ ਦੋ ਕਨਾਲਾਂ ਦੇ ਮੈਂ ਡੇਕਾਂ ਹੀ ਲਾਤੀਆਂ, ਉਹ ਇੱਕ ਸਾਈਡ ਦੀਆਂ ਪੱਟ ਕੇ ਰੱਖ ਲਈਆਂ, ਹੁਣ ਮੈਂ ਰਿੰਨ ਕੇ ਦਾਣਾ ਪਾਈ ਜਾਂਦਾ। ਜਿਵੇਂ ਕਿ ਹੁਣ ਮੈਂ ਦਾਣਾ ਬਣਾਉਣ 'ਤੇ ਤੁਹਾਨੂੰ ਕੀ ਕੀ ਦੱਸਾਂ, ਮੈਂ ਕੀ ਲੈਂਦਾ ਹੈਗਾ, ਇਹ ਚੰਗੀ ਕੁਆਲਿਟੀ ਦਾ ਮੈਂ ਛਿਲਕਾ ਲੈਂਦਾ ਭਾਈ ਐਸ ਕੰਪਨੀ ਦਾ। ਆਹ ਮਾਰਕੇ ਦਾ ਮੇਰੇ ਕੋਲ ਆਉਂਦਾ, ਇਹੀ ਬ੍ਰਾਂਡ ਮੈਂ ਰੱਖਿਆ ਵਾ ਹੈਗਾ ਛਿਲਕੇ ਦਾ। ਇਹ ਛਿਲਕਾ ਪੈਂਦਾ ਹੈਗਾ ਇਕੱਤੀ ਸੌ ਰੁਪਈਏ ਆਪਾਂ ਨੂੰ। ਅਗਰ ਜੇ ਆਪਾਂ ਮਾੜੀ ਕੁਆਲਿਟੀ ਦਾ ਲਵਾਂਗੇ, ਉਹ ਪੈਂਦਾ ਹੈਗਾ ਕੋਈ ਅਠਾਈ ਸੌ ਦੇ ਦਿੰਦਾ, ਕੋਈ ਤਿੰਨ ਹਜ਼ਾਰ ਦੇ ਦਿੰਦਾ। ਚੰਗੀ ਕੁਆਲਿਟੀ ਦਾ ਇਹ ਮੈਨੂੰ ਐਤਕੀ ਇਕੱਤੀ ਸੌ ਰੁਪਈਏ ਪਿਆ ਹੈਗਾ। ਇਹ ਦਾਣਾ ਮੰਡੀ ਦੇ ਵਿੱਚ, ਜਿਵੇਂ ਸਾਡੀ ਵੱਡੀ ਦਾਣਾ ਮੰਡੀ ਆ, ਮੈਂ ਉੱਥੇ ਹੀ ਜਾਂਦਾ ਹੈਗਾ। ਫੇਰ ਆਪਾਂ ਲਾ ਲਈਏ ਕਣਕ ਦਾ ਚੋਕਰ ਮੈਂ ਜ਼ਰੂਰ ਪਾਉਣਾ ਪੱਚੀ ਕਿੱਲੋ, ਜਿਵੇਂ ਆ ਜਿਵੇਂ ਆ ਚੋਕਰ ਪਾਤਾ ਗਾ ਮੈਂ, ਇਹ ਇਹ ਚੋਕਰ ਜ਼ਰੂਰ ਪਾਉਣਾ ਹੈਗਾ। ਇਹ ਜਿਹੜਾ ਚੋਕਰ ਦਾ ਰੇਟ ਹੈਗਾ ਹੁਣ ਇਸ ਟਾਈਮ, ਜਿਹੜਾ ਹੁਣ ਪ੍ਰਾਈਸ ਚੱਲ ਰਿਹਾ ਹੈਗਾ, ਚੌਵੀ ਸੌ ਰੁਪਈਏ ਕੁਆਂਟਲ ਆਪਾਂ ਨੂੰ ਇਹ ਚੋਕਰ ਮਿਲਿਆ ਹੈਗਾ। ਫਿਰ ਮੈਂ ਤੁਹਾਨੂੰ ਕੁਆਂਟਿਟੀ ਦੱਸ ਦੂੰ ਮੈਂ ਕਿੰਨੀ ਕਿੰਨੀ ਪਾਈ ਆ। ਜਿਵੇਂ ਇਹਦੇ ਵਿੱਚ ਮੈਂ ਸੋਆਬੀਨ ਦਾ ਛਿਲਕਾ ਪਾਇਆ ਹੈਗਾ ਅਤੇ ਦੋ ਬੋਰੀਆਂ ਮਤਲਬ ਸੋਆਬੀਨ ਦੇ ਛਿਲਕੇ ਦੀਆਂ ਵੀ ਮੈਂ ਇਹਦੇ ਵਿੱਚ ਜ਼ਰੂਰ ਪਾਈਆਂ ਹੈਗੀਆਂ।
ਤੇ ਕਣਕ ਤਾਂ ਆਪਾਂ ਆਪਦੀ ਹੋਈ ਦਲਾ ਕੇ ਆਪਾਂ ਪਾ ਲੈਂਦੇ ਹਾਂ। ਜਿਵੇਂ ਹੁਣ ਫਰਜ਼ ਕਰੋ ਵੀ ਆਹ ਖਲ ਪਾਈ ਆ ਜਿਹੜੀ ਖਲ, ਮੈਂ ਭਾਈ ਇੰਜਣ ਮਾਰਕਾ ਖਲ ਅੱਜ ਤੱਕ ਨਹੀਂ ਵਰਤੀ ਜਦੋਂ ਦਾ ਹੀ ਮੈਂ ਕੰਮ ਕਰਦਾ। ਮੈਂ ਤਾਂ ਛੋਟੇ ਕੋਹਲੂ 'ਤੇ ਜਾਂਦਾ ਹੈਗਾ, ਅਗਰ ਇੱਕ ਤੋਂ ਮਿਲ ਗਈ ਇੱਕ ਤੋਂ ਲਿਆਈ, ਨਹੀਂ ਦੋ ਤੋਂ ਇਕੱਠੀ ਕਰਕੇ ਮੈਂ ਛੋਟੇ ਕੋਹਲੂ ਦੀ ਖਲ ਲਿਆਉਣਾ ਹੈਗਾ। ਤੇ ਉਹ ਜੇ ਆਪਾਂ ਛੋਟੇ ਕੋਹਲੂ ਦੀ ਖਲ ਪਾਵਾਂਗੇ, ਕਦੇ ਭਾਈ ਪਸ਼ੂ ਨੂੰ ਚਿੱਚੜ ਨਹੀਂ ਲੱਗਦਾ ਪਸ਼ੂ ਦੇ। ਇਹਦੇ ਵਿੱਚ ਤੇਲ ਦੀ ਮਾਤਰਾ ਵੱਧ ਹੁੰਦੀ ਆ। ਜਿਵੇਂ ਹੁਣ ਆਹ ਮੈਂ ਦਾਣਾ ਤਿਆਰ ਕਰ ਰਿਹਾ ਹੈਗਾ, ਵੇਖੋ ਦਾਣਾ, ਦਾਣਾ ਵਿਖਾਓ ਭਾਈ। ਇਹ ਮੈਂ ਦਾਣਾ ਤਿਆਰ ਕਰਿਆ, ਇਹਦੇ ਵਿੱਚ ਮੈਂ ਕੀ ਇੱਕ ਆਈਟਮ ਕੀ ਕੀ ਪਾਈ ਹੈਗੀ। ਹੁਣ ਮੈਂ ਇਹਦੇ ਵਿੱਚ ਦਾਣੇ ਦੇ ਵਿੱਚ ਜਿਵੇਂ ਕਿ ਮੈਂ ਦੋ ਕੁਆਟਲ ਤਾਂ ਮੈਂ ਕਣਕ ਦਲਾ ਲਈ ਭਾਈ, ਨੋਟ ਕਰ ਲਿਓ ਆਪਦਾ ਹੁਣ ਤੁਸੀਂ ਆਪਦਾ ਫਾਰਮੂਲਾ। ਦੋ ਕੁਆਟਲ ਮੈਂ ਇਹਦੇ 'ਚ ਕਣਕ ਦਲਾ ਲਈ, ਇੱਕ ਕੁਆਟਲ ਮੈਂ ਇਹਦੇ ਵਿੱਚ ਛਿਲਕਾ ਪਾਤਾ, ਪੰਜਾਹ ਕਿੱਲੋ ਮੈਂ ਸੋਆਬੀਨ ਦਾ ਛਿਲਕਾ ਪਾਤਾ ਤੇ ਪੰਜਾਹ ਕਿੱਲੋ ਮੈਂ ਕਣਕ ਦਾ ਚੋਕਰ ਪਾਤਾ ਤੇ ਸੱਠ ਕਿੱਲੋ ਇਹਦੇ ਵਿੱਚ ਮੈਂ ਬੇਸਣ ਪਾਤਾ। ਉਹ ਮੈਨੂੰ ਸਸਤੇ ਰੇਟ ਦੇ ਉੱਤੇ ਲਿਫਾਫੇ ਪਾਟਿਆਂ ਦੀ ਅੱਗੇ ਵੀਡੀਓ ਦਿਖਾਈ ਸੀ ਮੈਂ, ਉਹ ਬੇਸਣ ਪਾਤਾ। ਤੇ ਇਹਦੇ ਵਿੱਚ ਪੰਜਾਹ ਕਿੱਲੋ, ਬਵੰਜਾ ਕੁ ਕਿੱਲੋ ਐਤਕੀ ਖਲ ਬਣੀ ਸੀ, ਪੰਜਾਹ ਕਿੱਲੋ ਮੈਂ ਉਹ ਪਾਤੀ। ਮੈਂ ਭਾਈ ਰੇਸ਼ੋ ਰੂਸ਼ੋ ਨਹੀਂ ਕੋਈ ਰੱਖਦਾ ਹੁੰਦਾ, ਮੈਂ ਜੱਟ ਕੇ ਹਿਸਾਬ ਨਾਲ ਜਿੰਨਾ ਕੁ ਮਾਲ ਆ ਗਿਆ ਅੰਦਾਜ਼ੇ ਨਾਲ ਆਇਆ ਵਾ ਹੈਗਾ, ਉਵੇਂ ਹੀ ਮੈਂ ਇਹ ਸਮਾਨ ਪਾ ਦਿੰਦਾ ਹੈਗਾ। ਫੇਰ ਕੀ ਕਰਨਾ, ਇੱਕ ਜ਼ਰੂਰੀ ਸੂਚਨਾ ਇਹ ਆ ਗਈ ਵੀ ਜੇ ਆਪਾਂ ਬਫਰ ਪਾਉਣਾ ਇਹਦੇ ਵਿੱਚ ਤਾਂ ਆਪਾਂ ਇਹਦੇ ਵਿੱਚ ਮਿੱਠਾ ਸੋਡਾ, ਜੇ ਕੁਆਟਲ ਮਗਰ ਕਿੱਲੋ ਬਫਰ ਪਾ ਦੇਣਾ ਤਾਂ ਮਿੱਠਾ ਸੋਡਾ ਉਹਦੇ ਵਿੱਚ ਨਾ ਪਾਓ, ਠੀਕ ਆ। ਤੇ ਉਹਦੇ ਵਿੱਚ ਕੀ ਕਰਨਾ ਹੈਗਾ, ਆਪਾਂ ਉਹਦੇ ਵਿੱਚ ਨੂਣ ਪਾ ਦਿਓਗੇ, ਜਿਵੇਂ ਅੱਧਾ ਕਿੱਲੋ ਨੂਣ ਪਾ ਦਿਓ। ਜੇ ਤੁਸੀਂ ਮਿੱਠਾ ਸੋਡਾ ਪਾਉਣਾ ਹੈ ਤਾਂ ਫਿਰ ਉਹਦੇ ਵਿੱਚ ਕਿੱਲੋ ਕੁਆਟਲ ਦੇ ਮਗਰ ਪਾਈਆ ਤੁਸੀਂ ਮਿੱਠਾ ਸੋਡਾ ਪਾ ਦਿਓ। ਵੈਸੇ ਤਾਂ ਰਿਕਮੈਂਡ ਨਹੀਂ ਕਰੂੰਗਾ, ਜਦੋਂ ਬਫਰ ਆ ਗਿਆ ਉਹਦੇ ਵਿੱਚ ਹੀ ਮਿੱਠਾ ਸੋਡਾ ਹੁੰਦਾ ਹੈਗਾ ਤੇ ਤੁਸੀਂ ਇਹ ਪਾ ਸਕਦੇ ਹੋਗੇ। ਫਿਰ ਇਹਨੂੰ ਕੀ ਕਰਨਾ ਹੈਗਾ, ਜਦੋਂ ਆਪਾਂ ਇਹ ਦਾਣੇ ਨੂੰ ਰਿੰਨ ਕੇ ਪਾਉਣਾ ਹੈਗਾ, ਰਿੰਨ ਕੇ ਪਾਉਣ ਦੇ ਨਾਲ ਬਹੁਤ ਵਧੀਆ ਚੀਜ਼ ਇਹ ਬਣਦੀ ਆ ਆਪਣੀ। ਜਦੋਂ ਰਿੱਝ ਗਿਆ ਦਾਣਾ ਹਾਜ਼ਮ ਆ ਜਾਂਦਾ। ਜਿਵੇਂ ਕਿ ਤੁਹਾਡੀ ਗਾਂ ਪੰਦਰਾਂ ਕਿੱਲੋ ਤੋਂ ਲਾ ਕੇ ਵੀਹ ਕਿੱਲੋ ਦੁੱਧ ਦੇਣ ਵਾਲੀ ਆ, ਤਾਂ ਉਹਨੂੰ ਇੱਕ ਪਤੀਲਾ ਭਰ ਕੇ ਰਿੰਨ ਕੇ ਇੱਕ ਇੱਕੇ ਨੂੰ ਪਾਓ ਉਹਨੂੰ ਭਾਈ। ਜਿਵੇਂ ਕਿ ਪੰਜ ਕਿੱਲੋ ਤੋਂ ਚਾਰ ਕਿੱਲੋ ਦਾਣਾ ਆਪਾਂ ਇਹ ਪਾਈਏਗੇ। ਜੇ ਆਪਾਂ ਇਹ ਦਾਣਾ ਪਾਈਏ ਵੀ, ਜਿਵੇਂ ਹੁਣ ਫਰਜ਼ ਕਰੋ ਇਹ ਚਾਰ ਕਿੱਲੋ ਦਾਣਾ ਇੱਕ ਆਪਾਂ ਨੂੰ ਪਸ਼ੂ ਨੂੰ ਪਾਉਣਾ ਪਊਗਾ, ਅੱਠ ਕਿੱਲੋ ਦਾਣਾ ਪਊਗਾ ਪੰਦਰਾਂ ਸੋਲਾਂ ਕਿੱਲੋ ਦੁੱਧ ਵਾਲੇ ਨੂੰ। ਫਿਰ ਭਾਈ ਦੁੱਧ ਭਰਪੂਰ ਦਿਓ, ਬਾਲਟੀ ਭਰ ਕੇ ਦੇਊਗਾ। ਮੇਰਾ ਤਾਂ ਆਈਡੀਆ ਇਹ ਹੁੰਦਾ, ਜਿੱਦੇ ਮੇਰੀ ਗਾਂ ਨੇ ਬਾਲਟੀ ਮੇਰੀ ਸਿਰੇ ਨਾ ਲਾਈ ਤੇ ਮੇਰਾ ਮਨ ਐ ਹੋ ਜਾਂਦਾ ਵੀ ਅੱਜ ਗਾਂ ਨੇ ਮੇਰੀ ਨੇ ਦੁੱਧ ਨਹੀਂ ਦਿੱਤਾ ਗਾ। ਮੈਂ ਤਾਂ ਇੱਕ ਡੋਜ਼ ਹੋਰ ਵਧਾ ਦਿੰਦਾ ਹੁੰਦਾ ਹੈਗਾ ਇਹਦੀ।
ਤੇ ਇਹ ਦੇਸੀ ਦਾਣਾ ਹੀ ਮੈਂ ਸ਼ੁਰੂ ਦਾ ਪਾਉਂਦਾ ਆਉਣਾ। ਮੈਂ ਕੀ ਕਰਦਾ, ਤਿੰਨ ਤਰ੍ਹਾਂ ਦੇ ਤਾਂ ਮੇਰੇ ਕੋਲੇ ਸਮਝ ਲਓ ਵੀ ਇਹ ਛਿਲਕੇ ਹੀ ਹੋ ਗਏ। ਇੱਕ ਤਾਂ ਛੋਲਿਆਂ ਦਾ ਛਿਲਕਾ ਹੋ ਗਿਆ, ਇੱਕ ਮੇਰੇ ਕੋਲੇ ਸੋਆਬੀਨ ਦਾ ਛਿਲਕਾ ਹੋ ਗਿਆ, ਇੱਕ ਆਪਣੇ ਕੋਲੇ ਜਿਹਨੂੰ ਚੋਕਰ ਕਹਿੰਦੇ ਆ ਚੋਕਰ ਹੋ ਗਿਆ, ਇਹ ਪਾਤਾ। ਤੇ ਜਿਹੜੇ ਆਪਾਂ ਹੁਣ ਉਹਦੇ ਵਿੱਚ ਕੀ ਪਾਉਣੇ ਆ, ਹੈਵੀ ਪਾਉਣੀਆਂ ਹੈਗੀਆਂ, ਕਣਕ ਆ ਗਈ ਤੇ ਆਪਣੇ ਕੋਲੇ ਬੇਸਣ ਆ ਗਿਆ। ਬੇਸਣ ਵੀ ਮੈਂ ਆਲੇ ਦੁਆਲਿਓਂ ਜਦੋਂ ਨੂੰ ਦੋ ਮਹੀਨਿਆਂ ਦਾ ਮੈਂ ਬਣਾਉਣਾ ਹੈਗਾ ਤੇ ਉਦੋਂ ਨੂੰ ਮੈਨੂੰ ਥਿਆ ਹੀ ਜਾਂਦਾ ਹੈਗਾ। ਅਗਰ ਤੁਸੀਂ ਦਾਣਾ ਥੋੜ੍ਹਾ ਵਧੀਆ ਤੇ ਹੋਰ ਬਣਾਉਣਾ ਚਾਹੁੰਦੇ ਹੋ, ਮਿਹਨਤ ਕਰਨਾ ਚਾਹੁੰਦੇ ਹੋ, ਜਿਹੜੀਆਂ ਦਾਲਾਂ ਵਾਲੀਆਂ ਥੋਕ ਵਾਲੀਆਂ ਵੱਡੀਆਂ ਦੁਕਾਨਾਂ ਹੁੰਦੀਆਂ, ਉਹਦੇ ਉੱਤੋਂ ਕਿਸੇ ਤੋਂ ਮਿਕਸ ਦਾਲ ਪੰਜਾਹ ਕਿਲੋ ਮਿਲ ਜਾਂਦੀ ਆ, ਚਾਲੀ ਕਿਲੋ ਮਿਲ ਜਾਂਦੀ ਆ, ਉਹ ਵੀ ਮੈਂ ਭਾਈ ਚੱਕ ਲਿਆਉਣਾ ਹੈਗਾ। ਉਹ ਵੀ ਚੱਕ ਕੇ ਕਣਕ ਦੇ ਵਿੱਚ ਪਸਾ ਕੇ ਪਾ ਦੇ। ਜਿਵੇਂ ਰਾਜਮਾਂਹ ਮਿਲ ਗਏ, ਛੋਲੇ ਲੱਗੇ ਮਿਲ ਗਏ, ਜਾਂ ਛੋਲੇ ਕਈ ਵਾਰੀ ਮਾੜੇ ਮੋਟੇ ਕਾਬਲੀ ਹੁੰਦੇ ਹੈਗੇ, ਕਾਬਲੀ ਛੋਲੇ ਮੈਂ ਨਹੀਂ ਲੈਂਦਾ, ਉਹਦੇ ਵਿੱਚ ਕੋਈ ਤੰਤ ਨਹੀਂ ਹੁੰਦਾ, ਉਹਨੂੰ ਜਦੋਂ ਲੱਗ ਜਾਂਦਾ ਘੁਣਾ ਸਾਰਾ ਖਾ ਲੈਂਦਾ। ਅਗਰ ਕਾਲੇ ਛੋਲੇ ਤੁਹਾਨੂੰ ਲੱਗੇ ਮਿਲਦੇ ਹੈਗੇ ਤਾਂ ਉਹ ਜ਼ਰੂਰ ਲਿਆਇਆ ਕਰੋ। ਜਿਵੇਂ ਚਾਲੀ ਕੁ ਰੁਪਈਏ ਕੇ ਕਾਲੇ ਛੋਲੇ ਮੈਨੂੰ ਮਿਲ ਗਏ, ਰਾਜਮਾਂਹ ਮਿਲ ਗਏ, ਅਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਹੁੰਦੀਆਂ ਹੈਗੀਆਂ ਉਹ ਵੀ ਭਾਈ ਮੈਂ ਲੈ ਆਉਣਾ ਹੁੰਦਾ ਹੈਗਾ। ਜਿੰਨੀਆਂ ਕੁ ਮਿਲਦੀਆਂ ਉਹਨਾਂ ਕੁ ਤੁਸੀਂ ਲਿਆ ਕੇ ਪਾ ਸਕਦੇ ਹੋ। ਜਿਹੜਾ ਆਹ ਦਾਣਾ ਬਣਾਇਆ ਮੈਂ, ਇਹ ਦਾਣੇ ਦੇ ਵਿੱਚ ਮੇਨ ਆਈਟਮਾਂ ਬਸ ਤੁਹਾਨੂੰ ਜਿਹੜੀਆਂ ਦੱਸੀਆਂ ਪੰਜ ਚਾਰ ਹੀ ਆ। ਛਿਲਕੇ ਦੱਸਤੇ ਹੈਗੇ ਅਤੇ ਦੋ ਕਣਕ ਤੇ ਆਪਣਾ ਦੱਸਤਾ ਹੈਗਾ, ਬੇਸਣ ਦੱਸਿਆ ਹੈਗਾ। ਅਗਰ ਸਰ੍ਹੋਂ ਦੀ ਖਲ ਆ ਤਾਂ ਉਹ ਮੈਂ ਆਪ ਦੀ ਵੇਖੋ, ਆਹ ਵੇਖੋ, ਉਹ ਪਾਉਣਾ ਹੈ, ਬਿਲਕੁਲ ਟੁੱਟ ਕੇ ਖਲ ਹੈ, ਨਜ਼ਾਰੇਦਾਰ ਖਲ ਆ। ਵੇਖੋ ਜੀ, ਜਿਹੜੀ ਮੁੱਲ ਦੀ ਖਲ ਹੋਊਗੀ ਉਹ ਬਿਲਕੁਲ ਤੁਹਾਨੂੰ ਸੁੱਕੀ ਪਾਪੜੀ ਮਿਲੂਗੀ, ਉਹਦੇ ਵਿੱਚ ਤਾਂ ਇਹ ਨਹੀਂ ਪਤਾ ਵੀ ਕੀ ਛਟੀਆਂ ਪੀਹੀਆਂ ਹੋਣਗੀਆਂ ਜਾਂ ਕੀ ਪੀਸਿਆ ਹੋਊਗਾ ਉਹਦੇ ਵਿੱਚ। ਬਹੁਤ ਜ਼ਿਆਦਾ ਮਿਲਾਵਟਦਾਰ ਖਲਾਂ ਆਉਂਦੀਆਂ। ਖਲ ਪਾਓ ਤਾਂ ਛੋਟੇ ਕੋਹਲੂ ਦੀ ਪਾਓ। ਹੁਣ ਤੁਹਾਨੂੰ ਇਹ ਦਾਣਾ ਰਿੱਝਿਆ ਵਾ ਵਿਖਾ ਦਿੰਦੇ ਆ ਵੀ ਕਿਵੇਂ ਮਾਤਰਾ ਦੇ ਵਿੱਚ ਬਣਿਆ ਪਿਆ ਹੈਗਾ ਇਹ। ਆਹ ਵੇਖੋ, ਇਹ ਦਾਣਾ ਹੁਣ ਜਿਹੜਾ ਮੇਰਾ ਦੇਸੀ ਤਿਆਰ ਕੀਤਾ ਰਿੱਝ ਕੇ ਜਮਾਂ ਤਿਆਰ ਹੋਇਆ ਪਿਆ। ਆਹ ਵੇਖੋ, ਜਮਾਂ ਬਿਲਕੁਲ ਮਲਾਈ ਵਰਗਾ ਬਣਿਆ ਪਿਆ। ਜਦੋਂ ਪਸ਼ੂ ਨੂੰ ਪਾਵਾਂਗੇ, ਹੁਣ ਇਹ ਕਮ ਸੇ ਕਮ ਵੀ ਪੰਜ ਕਿਲੋ ਵਜਨ ਤੋਂ ਭਾਈ, ਪੰਜ ਕਿਲੋ ਵਜਨ ਤੋਂ ਉੱਤੇ ਵਜਨ ਆ ਇਹਦਾ, ਜਿਹੜਾ ਕਿ ਆਪਾਂ ਹੁਣ ਇਹਨੂੰ ਗਾਂ ਨੂੰ ਪਾਉਣਾ ਹੈਗਾ। ਅਗਰ ਪਸ਼ੂ ਨੂੰ ਜੇ ਵੱਧ ਮਾਤਰਾ ਦੇ ਵਿੱਚ ਆਪਾਂ ਪਾਵਾਂਗੇ ਔਰ ਉਹਦੀ ਦੇਖਭਾਲ ਕਰਾਂਗੇ ਉਹਦਾ, ਇੱਕ ਤਾਂ ਭਾਈ ਇਹਦੇ ਦਾਣੇ ਦੇਸੀ ਦੇ ਨਾਲ ਵਜਨ ਜਲਦੀ ਸ਼ੁਰੂ ਹੋ ਜਾਂਦਾ ਪਸ਼ੂ ਦਾ ਬਣਨਾ। ਅਗਰ ਵਜਨ ਹੋਊਗਾ ਤਾਂ ਪਸ਼ੂ ਗੱਭ ਰਹੂਗਾ, ਅਗਰ ਪਸ਼ੂ ਲਿੱਸਾ ਰਹੂਗਾ ਕਦੇ ਗੱਭ ਨਹੀਂ ਹੁੰਦਾ। ਜੋ ਮਰਜ਼ੀ ਕੈਮੀਕਲ ਦੇਈ ਚੱਲੋ ਉਹਨੂੰ, ਕੋਈ ਕੈਮੀਕਲ ਦੇਈ ਚੱਲੋ ਤਾਂ ਉਹ ਪਸ਼ੂ ਨਹੀਂ ਹੁੰਦਾ। ਜਿਵੇਂ ਕਿ ਮੈਂ ਨਾਲ ਨਾਲ ਇਹਦੇ ਨਾਲ ਸੌ ਗ੍ਰਾਮ ਕੋਈ ਪਾਊਡਰ ਅੱਡੋ ਅੱਡ ਕੰਪਨੀਆਂ ਦਾ ਲਿਆ ਕੇ ਪਾਉਣਾ ਹੈਗਾ, ਉਹ ਇੱਕ ਨਹੀਂ ਪਾਉਣਾ ਚਾਹੀਦਾ, ਉਹਦੀ ਮੁਤਾਬਕ ਪਾਉਣਾ। ਇਹ ਮੈਨੂੰ ਚੰਗੀਆਂ ਲੱਗੀਆਂ, ਮੇਰੇ ਮਨ ਨੂੰ ਲੱਗੀਆਂ ਵੀਆਂ। ਇਹ ਮੈਂ ਕਿਸੇ ਜਿਵੇਂ ਗੱਟੇ ਦਿਖਾਏ ਆ, ਮੈਂ ਕਿਸੇ ਕੰਪਨੀ ਦੀ ਕੋਈ ਮਸ਼ਹੂਰੀ ਨਹੀਂ ਕਰ ਰਿਹਾ ਵੀ, ਮੈਂ ਤਾਂ ਤਕਰੀਬਨ ਇਸ ਬ੍ਰੈਂਡ ਦੀਆਂ ਹੀ ਮਤਲਬ ਲੈ ਆਉਣਾ ਚੀਜ਼ਾਂ। ਜੇ ਤੁਹਾਨੂੰ ਕੋਈ ਕਿਤੋਂ ਵੀ ਚੰਗੀ ਜਾਂ ਕੋਈ ਸਸਤੀ ਮਿਲਦੀ ਹੈ ਕਿਸੇ ਵੀ ਦੁਕਾਨ ਤੋਂ ਲਿਆ ਸਕਦੇ ਹੋ।
ਪਾ ਸਕਦੇ ਹੋਗੇ। ਮੇਰੇ ਤਾਂ ਦੇਸੀ ਦਾਣਾ, ਮੈਂ ਫੀਡਾਂ ਤੋਂ ਤਾਂ ਬਹੁਤ ਜ਼ਿਆਦਾ ਪਰਹੇਜ਼ ਕਰਦਾ। ਫੀਡ ਤੋਂ ਤੁਸੀਂ ਐਂ ਕਰੋ ਵੀ ਦੋ ਦਿਨ ਪਾ ਲਓ, ਦੋ ਦਿਨ ਨਾ ਪਾਈ ਤਾਂ ਬਿਲਕੁਲ ਤੁਹਾਡਾ ਦੁੱਧ ਥੱਲੇ ਦਾ ਥੱਲੇ ਵੱਜੂ। ਮੈਂ ਤਾਂ ਦੇਸੀ ਦਾਣਾ ਪਾਉਣਾ। ਅਗਰ ਤੁਸੀਂ ਚਾਰ ਕਿਲੋ ਦਾਣਾ ਪਾਉਂਦੇ ਹੋ, ਦੁੱਧ ਦਿੰਦਾ, ਅਗਰ ਥੋਥੋਂ ਇੱਕ ਦਿਨ ਤਿੰਨ ਕਿਲੋ ਵੀ ਪੈ ਗਿਆ, ਢਾਈ ਕਿਲੋ ਵੀ ਦਾਣਾ ਪੈ ਗਿਆ, ਨਹੀਂ ਵੀ ਰਿੱਝਿਆ ਰਿੱਝਿਆ ਗਿਆ ਆਪਾਂ ਤੋਂ ਘਰੇਲੂ ਰੁਝੇਵਿਆਂ ਦੇ ਵਿੱਚ, ਤੁਹਾਡਾ ਪਸ਼ੂ ਦੁੱਧ ਨਹੀਂ ਘਟਦਾ ਗਾ। ਇਹਦੀ ਮੈਂ ਗਰੰਟੀ ਦਿੰਦਾ ਗਾ ਤੁਹਾਨੂੰ ਬਿਲਕੁਲ। ਉਹ ਜੇ ਚਾਰ ਕਿਲੋ ਫੀਡ ਪਾਉਂਦੇ ਆ ਤਾਂ ਚਾਰ ਕਿਲੋ ਹੀ ਫੀਡ ਪਾਉਣੀ ਪਊ। ਜਿੱਦੇ ਤੁਸੀਂ ਤੁਸੀਂ ਉਹਦੇ ਢਾਈ ਕਿਲੋ ਫੀਡ ਪਾਤੀ ਨਾ ਤੇ ਬਾਲਟੀ ਵੀ ਥੱਲੇ ਵੱਜੂ, ਇਹਦੇ ਨਾਲ ਬਾਲਟੀ ਥੱਲੇ ਨਹੀਂ ਵੱਜਦੀ ਗੀ। ਅੱਜ ਤੁਹਾਨੂੰ ਮੈਂ ਜਾਣਕਾਰੀ ਦਿੱਤੀ Gurlabh Singh Bathinda ਚੈਨਲ ਤੋਂ ਦਾਣਾ ਬਣਾਉਣ ਤੇ, ਜਿਹੜਾ ਮੈਂ ਦਾਣਾ ਆਪ ਵਰਤਦਾ ਹੈਗਾ, ਜਿਹੜਾ ਮੈਂ ਤਕਰੀਬਨ ਸਦੀਆਂ ਤੋਂ ਹੀ ਵਰਤਦਾ ਆਉਣਾ। ਮੈਂ ਭਾਈ ਅੱਜ ਤੱਕ ਕੋਈ ਬ੍ਰਾਂਡ ਚੇਂਜ ਨਹੀਂ ਕੀਤਾ ਆਪਦਾ। ਮੇਰੇ ਕੋਲੇ ਬਹੁਤ ਕੰਪਨੀਆਂ ਵਾਲੇ ਆਉਂਦੇ ਆ, ਬਾਬਾ ਜੀ ਤੁਸੀਂ ਆਹ ਸਾਡੀ ਫੀਡ ਪਾ ਕੇ ਵੇਖੋ, ਆਹ ਪਾ ਕੇ ਵੇਖੋ, ਅਸੀਂ ਤੁਹਾਡਾ ਪਸ਼ੂ ਦਾ ਵਜਨ ਚੈੱਕ ਕਰਦੇ ਹਾਂ, ਅਸੀਂ ਬਲੱਡ ਚੈੱਕ ਕਰਦੇ ਹਾਂ। ਇਹ ਤੁਸੀਂ ਭਾਈ ਮੈਂ ਤਾਂ ਉਹਨਾਂ ਦੇ ਚੱਕਰਾਂ 'ਚ ਨਹੀਂ ਪੈਂਦਾ ਗਾ। ਅਗਰ ਮੈਂ ਇੱਕ ਤੁਹਾਨੂੰ ਬੇਨਤੀ ਜ਼ਰੂਰ ਕਰੂੰਗਾ, ਇਹ ਜਿਵੇਂ ਦਾਣਾ ਤੁਸੀਂ ਰਿੰਨ ਕੇ ਪਾਉਂਦੇ ਹੋ, ਅੱਧਾ ਕਿਲੋ ਗੁੜ ਸਿਆਲ ਸਿਆਲ ਪਸ਼ੂ ਨੂੰ ਜ਼ਰੂਰ ਦਿਓ ਔਰ ਆਪਦਾ ਦੁੱਧ ਵਧਾਓ ਅਤੇ ਪਸ਼ੂ ਦੀ ਸਿਹਤ ਬਣਾਓ। ਔਰ ਜੇ ਪਸ਼ੂ ਦੀ ਸਿਹਤ ਆ ਤਾਂ ਭਾਈ ਆਪਣੀ ਹੀ ਤੰਦਰੁਸਤੀ ਹੈਗੀ। ਅੱਜ ਤੁਹਾਨੂੰ ਜਾਣਕਾਰੀ ਦੇਣ ਦੇਣ ਲਈ Gurlabh Singh Bathinda ਵੱਲੋਂ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ।